ਸਾਰਿਆਂ ਨੂੰ ਜੈ ਮਸੀਹ ਦੀ। ਅੱਜ ਅਸੀਂ ਪੜ੍ਹਾਂਗੇ Yirmiya ਦਾ 9ਵਾਂ ਅਧਿਆਇ, ਰੋਣਾ ਅਤੇ ਵਿਰਲਾਪ। ਪਹਿਲੀ ਆਇਤ। ਕਾਸ਼ ਕਿ ਮੇਰਾ ਸਿਰ ਪਾਣੀ ਹੁੰਦਾ ਅਤੇ ਮੇਰੀਆਂ ਅੱਖਾਂ ਹੰਝੂ ਦਾ ਸੋਤਾ, ਤਾਂ ਮੈਂ ਆਪਣੀ ਪਰਜਾ ਦੀ ਧੀ ਦੇ ਵੱਢਿਆਂ ਹੋਇਆਂ ਨੂੰ ਰਾਤ ਦਿਨ ਰੋਂਦਾ ਰਹਿੰਦਾ। ਦੂਸਰੀ ਆਇਤ। ਕਾਸ਼ ਕਿ ਮੇਰੇ ਕੋਲ ਉਜਾੜ ਵਿੱਚ ਰਾਹੀਆਂ ਲਈ ਟਿਕਾਣਾ ਹੁੰਦਾ, ਤਦ ਮੈਂ ਪਰਜਾ ਨੂੰ ਛੱਡ ਦਿੰਦਾ ਅਤੇ ਉਹਨਾਂ ਵਿੱਚੋਂ ਚਲਿਆ ਜਾਂਦਾ, ਕਿਉਂ ਜੋ ਉਹ ਸਾਰਿਆਂ ਦੇ ਸਾਰੇ ਜ਼ਨਾਹਕਾਰ ਹਨ, ਉਹ ਬੇਈਮਾਨਾਂ ਦੀ ਟੋਲੀ ਹਨ। ਤੀਸਰੀ ਆਇਤ। ਉਹ ਆਪਣੀ ਜੀਭ ਨੂੰ ਧਨੁੱਖ ਵਾਂਝ ਝੂਠ ਲਈ ਲਿਫਾਉਂਦੇ ਹਨ। ਉਹ ਦੇਸ਼ ਵਿੱਚ ਸੂਰਮੇ ਹਨ, ਪਰ ਸੱਚਾਈ ਲਈ ਨਹੀਂ, ਕਿਉਂ ਜੋ ਉਹ ਬਦੀ ਤੋਂ ਬਦੀ ਤੀਕ ਵਧਦੇ ਜਾਂਦੇ ਹਨ। ਉਹ ਮੈਨੂੰ ਨਹੀਂ ਜਾਣਦੇ, ਯਹੋਵਾ ਦਾ ਵਾਕ ਹੈ। ਚੌਥੀ ਆਇਤ। ਤੁਹਾਡੇ ਵਿੱਚੋਂ ਹਰੇਕ ਆਪਣੇ ਗੁਆਂਢੀ ਤੋਂ ਚੌਕਸ ਰਹੇ। ਤੁਸੀਂ ਕਿਸੇ ਭਰਾ ਉੱਤੇ ਭਰੋਸਾ ਨਾ ਰੱਖੋ। ਹਰੇਕ ਭਰਾ ਤਾਂ ਦੂਜੇ ਦੇ ਥਾਮ ਖੋਹ ਲੈਂਦਾ ਹੈ, ਹਰ ਗੁਆਂਢੀ ਚੁਗਲਖੋਰ ਹੈ। ਪੰਜਵੀਂ ਆਇਤ। ਹਰੇਕ ਆਪਣੇ ਗੁਆਂਢੀ ਨਾਲ ਠੱਠਾ ਮਾਰਦਾ ਹੈ, ਕੋਈ ਸੱਚਾ ਨਹੀਂ ਬੋਲਦਾ। ਉਹ ਆਪਣੀ ਜੀਭ ਨੂੰ ਝੂਠ ਬੋਲਣਾ ਸਿਖਾਇਆ ਹੈ, ਉਹ ਬਦੀ ਕਰਨ ਲਈ ਥੱਕ ਜਾਂਦੇ ਹਨ। ਤੇਰਾ ਵਸੇਬਾ ਧੋਖੇ ਦੇ ਵਿਚਕਾਰ ਹੈ। ਛੇਵੀਂ ਆਇਤ। ਧੋਖੇ ਦੇ ਕਾਰਨ ਉਹ ਮੇਰੇ ਜਾਣਨ ਤੋਂ ਇਨਕਾਰ ਕਰਦੇ ਹਨ, ਯਹੋਵਾ ਦਾ ਵਾਕ ਹੈ। ਸੱਤਵੀਂ ਆਇਤ। ਇਸ ਲਈ ਸੈਨਾ ਦਾ ਯਹੋਵਾ ਇਉਂ ਫਰਮਾਉਂਦਾ ਹੈ, ਵੇਖੋ, ਮੈਂ ਉਹਨਾਂ ਨੂੰ ਤਾਵਾਂਗਾ ਅਤੇ ਉਹਨਾਂ ਨੂੰ ਪਰਖਾਂਗਾ। ਆਪਣੀ ਪਰਜਾ ਲਈ ਮੇਰੇ ਅੱਗੇ ਕਰਨ ਨੂੰ ਹੋਰ ਕੀ ਹੈ? ਅੱਠਵੀਂ ਆਇਤ। ਉਹਨਾਂ ਦੀ ਜੀਭ ਮਾਰ ਸੁੱਟਣ ਵਾਲਾ ਬਾਣ ਹੈ, ਉਹ ਧੋਖੇ ਦੀ ਗੱਲ ਕਰਦੀ ਹੈ। ਹਰੇਕ ਆਪਣੇ ਮੂੰਹ ਤੋਂ ਆਪਣੇ ਗੁਆਂਢੀ ਨੂੰ ਸ਼ਾਂਤੀ ਆਖਦਾ ਹੈ, ਪਰ ਆਪਣੇ ਦਿਲ ਵਿੱਚ ਉਹ ਉਸ ਨੂੰ ਤਾੜ ਵਿੱਚ ਲੱਗਿਆ ਹੋਇਆ ਹੈ। ਨੌਵੀਂ ਆਇਤ। ਯਹੋਵਾ ਦਾ ਵਾਕ ਹੈ, ਕੀ ਇਸ ਗੱਲ ਦੇ ਕਾਰਨ ਮੈਂ ਉਹਨਾਂ ਦੀ ਖ਼ਬਰ ਨਾ ਲਵਾਂਗਾ? ਕੀ ਅਜਿਹੀ ਕੌਮ ਤੋਂ ਮੇਰੀ ਜਾਨ ਬਦਲਾ ਨਾ ਲਵੇਗੀ? ਦਸਵੀਂ ਆਇਤ। ਮੈਂ ਪਹਾੜਾਂ ਲਈ ਰੋਵਾਂਗਾ ਤੇ ਕੁਰਲਾਵਾਂਗਾ ਅਤੇ ਉਜਾੜ ਦੀਆਂ ਚਰਾਂਦਾਂ ਲਈ ਸਿਆਪਾ ਕਰਾਂਗਾ। ਉਹ ਤਾਂ ਸੜ ਗਏ ਹਨ, ਸੋ ਉਹਨਾਂ ਦੇ ਵਿੱਚ ਕੋਈ ਨਹੀਂ ਲੰਘਦਾ। ਵੱਗਾਂ ਦੀ ਆਵਾਜ਼ ਸੁਣਾਈ ਨਹੀਂ ਦਿੰਦੀ। ਆਕਾਸ਼ ਦੇ ਪੰਛੀਆਂ ਤੋਂ ਲੈ ਕੇ ਡੰਗਰਾਂ ਤੀਕ ਉਹ ਨੱਠ ਗਏ ਹਨ, ਉਹ ਚਲੇ ਗਏ ਹਨ। 11ਵੀਂ ਆਇਤ। ਮੈਂ ਯਰੂਸ਼ਲਮ ਨੂੰ ਬਰਬਾਦ ਹੋਇਆਂ ਪੱਥਰਾਂ ਦਾ ਢੇਰ ਅਤੇ ਗਿੱਦੜਾਂ ਦੀ ਖੋਹ ਬਣਾ ਦਿਆਂਗਾ। ਮੈਂ ਯਹੂਦਾ ਦੇ ਸ਼ਹਿਰਾਂ ਨੂੰ ਵੀਰਾਨ ਕਰ ਦਿਆਂਗਾ, ਜਿੱਥੇ ਕੋਈ ਵਸਣ ਵਾਲਾ ਨਹੀਂ। 12ਵੀਂ ਆਇਤ। ਉਹ ਕਿਹੜਾ ਬੁੱਧਵਾਨ ਹੈ ਜਿਹੜਾ ਇਸ ਗੱਲ ਨੂੰ ਸਮਝ ਸਕੇ, ਜਿਹਨੂੰ ਯਹੋਵਾ ਦੇ ਮੂੰਹ ਬੋਲਿਆ ਅਤੇ ਉਹਨੂੰ ਦੱਸੇ, ਧਰਤੀ ਕਿਉਂ ਬਰਬਾਦ ਹੋਈ ਅਤੇ ਉਜਾੜ ਵਾਂਝ ਜਲ ਗਈ ਹੈ ਕਿ ਉਹਦੇ ਵਿੱਚੋਂ ਦੀ ਕੋਈ ਨਹੀਂ ਲੰਘਦਾ? 13ਵੀਂ ਆਇਤ। ਸੈਨਾ ਦਾ ਯਹੋਵਾ ਇਉਂ ਫਰਮਾਉਂਦਾ ਹੈ, ਇਸ ਲਈ ਕਿ ਉਹਨਾਂ ਨੇ ਮੇਰੀ ਵਿਵਸਥਾ ਨੂੰ ਛੱਡ ਦਿੱਤਾ, ਜਿਹੜੀ ਮੈਂ ਉਹਨਾਂ ਦੇ ਅੱਗੇ ਰੱਖੀ ਸੀ, ਅਤੇ ਮੇਰੀ ਆਵਾਜ਼ ਨੂੰ ਨਹੀਂ ਸੁਣਿਆ ਅਤੇ ਨਾ ਹੀ ਉਹਦੇ ਉੱਤੇ ਚੱਲੇ ਹਨ। 14ਵੀਂ ਆਇਤ। ਪਰ ਮੈਂ ਆਪਣੇ ਹੀ ਦਿਲ ਦੇ ਹੇਠ ਵਿੱਚ ਚੱਲਦੇ ਹਨ ਅਤੇ ਬਿਲਿਆਮ ਦੇ ਮਗਰ ਲੱਗੇ ਹਨ, ਜਿਵੇਂ ਉਹਨਾਂ ਦੇ ਪਿਓ ਦਾਦਿਆਂ ਨੇ ਉਹਨਾਂ ਨੂੰ ਸਿਖਾਇਆ ਸੀ। 15ਵੀਂ ਆਇਤ। ਇਸ ਲਈ ਸੈਨਾ ਦਾ ਯਹੋਵਾ, ਇਸਰਾਏਲ ਦਾ ਪਰਮੇਸ਼ਰ ਇਉਂ ਆਖਦਾ ਹੈ, ਵੇਖ, ਮੈਂ ਇਸ ਪਰਜਾ ਨੂੰ ਅੱਕ ਦੀ ਜੜ੍ਹ ਖਵਾਵਾਂਗਾ ਅਤੇ ਇਸ ਨੂੰ ਵੇਹਲੂ ਵਾਲਾ ਪਾਣੀ ਪਿਲਾਵਾਂਗਾ।
16ਵੀਂ ਆਇਤ। ਮੈਂ ਉਹਨਾਂ ਨੂੰ ਉਹਨਾਂ ਕੌਮਾਂ ਵਿੱਚ, ਜਿਨ੍ਹਾਂ ਨੂੰ ਉਹ ਨਹੀਂ ਜਾਣਦੇ, ਨਾ ਹੀ ਉਹਨਾਂ ਦੇ ਪਿਓ ਦਾਦੇ ਜਾਣਦੇ ਹਨ, ਖੇਰੂ-ਖੇਰੂ ਕਰ ਦਿਆਂਗਾ ਤੇ ਮੈਂ ਉਹਨਾਂ ਦੇ ਪਿੱਛੇ ਤਲਵਾਰ ਘੱਲਾਂਗਾ, ਜਿੰਨਾ ਚਿਰ ਉਹਨਾਂ ਨੂੰ ਨਾਸ਼ ਨਾ ਕਰ ਦਿਆਂ। 17ਵੀਂ ਆਇਤ। ਸੈਨਾ ਦਾ ਯਹੋਵਾ ਇਉਂ ਫਰਮਾਉਂਦਾ ਹੈ, ਤੁਸੀਂ ਸੋਚੋ ਅਤੇ ਸਿਆਪਾ ਕਰਨ ਵਾਲਿਆਂ ਤੀਵੀਆਂ ਨੂੰ ਸੱਦੋ ਪਈ ਉਹ ਆਉਣ, ਬੁੱਧਵਾਨ ਤੀਵੀਆਂ ਨੂੰ ਸੱਦ ਘੱਲੋ ਪਈ ਉਹ ਆਉਣ। 18ਵੀਂ ਆਇਤ। ਉਹ ਛੇਤੀ ਕਰਨ ਅਤੇ ਸਾਡੇ ਉੱਤੇ ਵੈਣ ਚੁੱਕਣ, ਪਈ ਸਾਡੀਆਂ ਅੱਖਾਂ ਤੋਂ ਅੱਥਰੂ ਵਗਣ ਅਤੇ ਸਾਡੀਆਂ ਅੱਖਾਂ ਦੀਆਂ ਪਲਕਾਂ ਤੋਂ ਪਾਣੀ ਛਮਛਮਾ ਹੋਵੇ। 19ਵੀਂ ਆਇਤ। ਵੈਣ ਪਾਉਣ ਦੀ ਆਵਾਜ਼ ਸੀਯੋਨ ਤੋਂ ਸੁਣਾਈ ਦਿੰਦੀ ਹੈ, ਅਸੀਂ ਕੋਹੇ ਲੁੱਟੇ ਗਏ, ਅਸੀਂ ਡਾਢੇ ਸ਼ਰਮਿੰਦੇ ਹੋਏ, ਕਿਉਂ ਜੋ ਅਸਾਂ ਦੇਸ਼ ਨੂੰ ਛੱਡਿਆ ਹੈ, ਉਹਨਾਂ ਨੇ ਸਾਡੇ ਵਸੇਬਿਆਂ ਨੂੰ ਢਾਹ ਜੋ ਸੁੱਟਿਆ ਹੈ। 20ਵੀਂ ਆਇਤ। ਹੇ ਤੀਵੀਓ, ਤੁਸੀਂ ਯਹੋਵਾ ਦਾ ਵਚਨ ਸੁਣੋ, ਤੁਹਾਡੇ ਕੰਨ ਉਹਦੇ ਮੂੰਹ ਦੀ ਗੱਲ ਸੁਣੇ। ਆਪਣੀਆਂ ਧੀਆਂ ਨੂੰ ਵੈਣ ਅਤੇ ਹਰੇਕ ਆਪਣੇ ਗੁਆਂਢੀ ਨੂੰ ਸਿਆਪਾ ਸਿਖਾਵੇ। 21ਵੀਂ ਆਇਤ। ਮੌਤ ਤਾਂ ਸਾਡੀਆਂ ਤਾਕੀਆਂ ਵਿੱਚ ਚੜ੍ਹ ਆਈ ਹੈ, ਇਹ ਸਾਡੇ ਮਹਿਲਾਂ ਦੇ ਵਿੱਚ ਵੜ ਗਈ ਹੈ, ਪਈ ਗਲੀਆਂ ਵਿੱਚ ਮੁੰਡਿਆਂ ਨੂੰ ਅਤੇ ਚੌਂਕਾਂ ਵਿੱਚ ਜਵਾਨਾਂ ਨੂੰ ਕੱਟ ਦੇਵੇ। 22ਵੀਂ ਆਇਤ। ਬੋਲੋ, ਯਹੋਵਾ ਦਾ ਵਾਕ ਇਉਂ ਹੈ, ਆਦਮੀਆਂ ਦੀਆਂ ਲੋਥਾਂ ਖੁੱਲ੍ਹਿਆਂ ਖੇਤਾਂ ਵਿੱਚ ਮਲੀ ਵਾਂਝ ਡਿੱਗਣਗੀਆਂ ਅਤੇ ਵੱਢਿਆਂ ਦੇ ਮਗਰ ਇੱਕ ਰੁੱਗ ਵਾਂਝ, ਜਿਨ੍ਹਾਂ ਨੂੰ ਕੋਈ ਇਕੱਠਾ ਨਹੀਂ ਕਰਦਾ। 23ਵੀਂ ਆਇਤ। ਯਹੋਵਾ ਇਉਂ ਆਖਦਾ ਹੈ, ਬੁੱਧਵਾਨ ਆਪਣੀ ਬੁੱਧ ਉੱਤੇ ਮਾਣ ਨਾ ਕਰੇ, ਨਾ ਬਲਵਾਨ ਆਪਣੇ ਬਲ ਉੱਤੇ ਮਾਣ ਕਰੇ, ਨਾ ਧਨੀ ਆਪਣੇ ਧਨ ਉੱਤੇ ਮਾਣ ਕਰੇ। 24ਵੀਂ ਆਇਤ। ਪਰ ਜਿਹੜਾ ਮਾਣ ਕਰਦਾ ਹੈ, ਉਹ ਇਸ ਉੱਤੇ ਮਾਣ ਕਰੇ ਪਈ ਉਹ ਮੈਨੂੰ ਸਮਝਦਾ ਹੈ ਅਤੇ ਜਾਣਦਾ ਹੈ ਕਿ ਮੈਂ ਯਹੋਵਾ ਹਾਂ, ਜਿਹੜਾ ਧਰਤੀ ਉੱਤੇ ਦਇਆ, ਇਨਸਾਫ਼ ਅਤੇ ਧਰਮ ਦਾ ਕੰਮ ਕਰਦਾ ਹਾਂ, ਕਿਉਂ ਜੋ ਮੇਰੀ ਖੁਸ਼ੀ ਉਹਨਾਂ ਦੇ ਵਿੱਚ ਹੈ ਤੇ ਯਹੋਵਾ ਦਾ ਵਾਕ ਹੈ। 25ਵੀਂ ਆਇਤ। ਵੇਖੋ, ਉਹ ਦਿਨ ਆ ਰਹੇ ਹਨ, ਯਹੋਵਾ ਦਾ ਵਾਕ ਹੈ, ਕਿ ਮੈਂ ਸਾਰੇ ਸੁੰਨਤੀਆਂ ਨੂੰ ਅਸੁੰਨਤੀਆਂ ਨਾਲ ਸਜ਼ਾ ਦਿਆਂਗਾ। 26ਵੀਂ ਆਇਤ। ਮਿਸਰ ਨੂੰ, ਯਹੂਦਾ ਨੂੰ, ਅਦੋਮ ਨੂੰ ਅਤੇ ਅੰਮੋਨ ਦੇ ਪੁੱਤਰਾਂ ਨੂੰ ਅਤੇ ਮੋਆਬ ਨੂੰ ਅਤੇ ਉਹਨਾਂ ਦੇ ਸਾਰਿਆਂ ਨੂੰ ਜਿਹੜੇ ਉਜਾੜ ਵਿੱਚ ਵਸਦੇ ਅਤੇ ਆਪਣੀਆਂ ਦਾੜ੍ਹੀਆਂ ਦੀਆਂ ਨੁੱਕਰਾਂ ਕੱਟਦੇ ਹਨ, ਕਿਉਂ ਜੋ ਇਹ ਸਾਰੀਆਂ ਕੌਮਾਂ ਅਸੁੰਨਤੀਆਂ ਹਨ ਅਤੇ ਇਸਰਾਏਲ ਦੇ ਸਾਰੇ ਘਰਾਣੇ ਦੇ ਦਿਲ ਅਸੁੰਨਤੇ ਹਨ। ਆਮੀਨ। ਪ੍ਰਭੂ ਜੀ ਇਹਨਾਂ ਵਚਨਾਂ ਨੂੰ ਪੜ੍ਹੇ ਸੁਣੇ ਜਾਣ ਤੇ ਵੱਡੀ ਬਰਕਤ ਦੇਣ, ਤੁਹਾਡੇ ਘਰ ਮੁਬਾਰਕ ਰਹਿਣ, ਤੁਹਾਡੇ ਘਰ ਵਿੱਚ ਸ਼ਿਫਾ, ਸ਼ਾਂਤੀ, ਰਹਿਮਤ ਸਦਾ ਵਸਦੇ ਰਹਿਣ। ਆਮੀਨ। ਸਾਂ ਜੈ ਮਸੀਹ ਕੀ।